ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਕੁਛ ਆਪਣੇ ਨਾਲ ਹੋਇਆ ਜਾਂ ਬੀਤ ਗਿਆ ਜੋ ਸਮਾਂ, ਉਸਨੂੰ ਭੁੱਲ ਕੇ ਹੀ ਆਪਾਂ ਜਿਹੜੀ ਆਪਾਂ ਆਪਦੀ ਅਗਲੀ ਜ਼ਿੰਦਗੀ ਆ ਉਹ ਸੋਹਣੀ ਜਿਉਂ ਸਕਦੇ ਹਾਂ। ਹਰ ਇੱਕ ਦਿਨ ਜਿਹੜਾ ਹੈਗਾ ਆਪਣਾ, ਉਹ ਜ਼ਿੰਦਗੀ ਦਾ ਇੱਕ ਨਵਾਂ ਦਿਨ ਹੁੰਦਾ ਅਤੇ ਤੁਸੀਂ ਉਸ ਦੇ ਵਿੱਚ ਆਪਣਾ ਪਿਛਲਾ ਟਾਈਮ ਜਾਂ ਆਪਣੇ ਕੋਈ ਪਿਛਲੇ ਸਮੇਂ ਵਿੱਚ ਜੋ ਵੀ ਤੁਹਾਨੂੰ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਇਨਸਾਨ ਵੱਲੋਂ ਕੋਈ ਮਨ ਨੂੰ ਤੁਹਾਡੇ ਠੇਸ ਪਹੁੰਚਾਈ ਗਈ ਹੈ, ਉਸਨੂੰ ਆਪਾਂ ਯਾਦ ਕਰ ਕਰਕੇ ਆਪਣੇ ਆਪ ਨੂੰ ਦੁਖੀ ਕਰਦੇ ਰਹਿੰਦੇ ਹਾਂ। ਤਾਂ ਫਿਰ ਕੀ ਹੈ ਕਿ ਆਪਾਂ ਜਿਹੜਾ ਆਪਣਾ ਆਉਣ ਵਾਲਾ ਸਮਾਂ ਹੈ ਜਾਂ ਉਸ 'ਤੇ ਫੋਕਸ ਕਰ ਲੈਂਦੇ ਹਾਂ ਕਿ ਇੱਦਾਂ ਕੀ ਹੋਊ, ਅੱਗੇ ਬੱਚਿਆਂ ਦਾ ਕੀ ਹੋਊਗਾ ਜਾਂ ਆਹ ਚੀਜ਼ ਕਿਵੇਂ ਹੋਊਗੀ, ਠੀਕ ਹੈ, ਉਹ ਸਭ ਪਰਮਾਤਮਾ ਦੇ ਹੱਥ ਵਿੱਚ ਹੈ। ਤੁਸੀਂ ਆਪਣੇ ਵੱਲੋਂ ਆਪਣੇ ਚੰਗੇ ਕਰਮ ਕਰਦੇ ਰਹੋ ਤਾਂ ਕਦੇ ਵੀ ਤੁਹਾਡਾ ਕੁਛ ਮਾੜਾ ਨਹੀਂ ਹੋਵੇਗਾ। ਪਰਮਾਤਮਾ ਦੀ ਰਜ਼ਾ ਵਿੱਚ ਰਹੋ, ਜੋ ਵੀ ਉਸਨੂੰ ਚੰਗਾ ਲੱਗਦਾ ਤਾਂ ਉਹ ਹੀ ਹੁੰਦਾ ਆਪਣੇ ਨਾਲ। ਆਪਾਂ ਨੇ ਲੱਖ ਹੱਥ ਪੈਰ ਮਾਰਨ ਦੇ ਬਾਵਜੂਦ ਵੀ ਆਪਾਂ ਮਤਲਬ ਆਪਣੀ ਕਿਸਮਤ ਤੋਂ ਬਿਨਾਂ ਜਾਂ ਕਿਸਮਤ ਤੋਂ ਪਹਿਲਾਂ ਕਹਿ ਲਓ, ਆਪਾਂ ਉਹ ਚੀਜ਼ਾਂ ਨਹੀਂ ਪਾ ਸਕਦੇ। ਸੋ ਇਸ ਕਰਕੇ ਜੋ ਵੀ ਦਿਨ ਆਪਾਂ ਨੂੰ ਅੱਜ ਦਾ ਮਿਲਿਆ, ਉਸਨੂੰ ਆਨੰਦ ਨਾਲ ਜੀਓ, ਖੁਸ਼ੀ ਨਾਲ ਜੀਓ। ਆਉਣ ਵਾਲਾ ਸਮਾਂ ਕਿਹੋ ਜਿਹਾ ਜਾਂ ਬੀਤ ਗਿਆ ਸਮਾਂ ਕਿਹੋ ਜਿਹਾ, ਉਸਨੂੰ ਭੁੱਲ ਜਾਓ।